ਚਾਲ ਵੀ ਹੈ, ਆਂਦੇ ਸਰਦਾਰ ਜੀ ਚਾਲ ਹੈ। ਮੈਂ ਸੌ ਰੁਪਈਆ ਦਿੱਤਾ।
ਹੂੰ।
ਮੈਂ ਕਿਹਾ ਯਾਰ ਤੋਰ ਕੇ ਵਿਖਾਓ। ਜਦੋਂ ਤੋਰਨ ਲੱਗਾ ਉਹਦਾ ਮਾਲਕ ਆਇਆ, ਆਂਦਾ ਜੀ ਨਾਚ ਤਾਂ ਹੈ ਊਠ ਤੇ ਤੋਰਿਆ ਨਹੀਂ। ਮੈਂ ਦਰ ਫਟੇ ਮੂੰਹ ਤੁਹਾਡੇ, ਮੈਂ ਨਾ ਕੋਈ ਬੋਤਾ ਵੀ ਨਹੀਂ ਚਾਹੀਦਾ ਹੁੰਦਾ।
ਹੂੰ। ਹੂੰ। ਹਾਂ, ਉਹ ਤਾਂ ਨਹੀਂ।
ਮਰਦ ਨੱਚਦਾ ਕਿਤੇ ਵੇਖਿਆ ਕੋਈ?
ਬਿਲਕੁਲ ਬਿਲਕੁਲ।
ਇਹ ਕੇਰਾਂ ਤੋਰੀਆਂ ਜੀ ਅਸੀਂ ਪੈਂਤੀ ਕਿਲੋਮੀਟਰ
ਹੂੰ।
ਅੱਛਾ।
ਬਲੋਤਰੇ।
ਬਲੋਤਰੇ।
ਅੱਗੇ ਜਿਹੜੇ ਚੋਰ ਸੀ ਨਾ, ਪਾੜ ਦੇ ਵਿੱਚ ਦੀ ਬੋਤਾ ਕੱਢ ਲੈਂਦੇ ਤੇ ਕਹਿੰਦੇ ਯਾਰ ਉੱਠ ਉੱਠ ਕਿਵੇਂ ਲੰਘ ਜਾਊਗਾ?
ਹੂੰ। ਹੂੰ।
ਆਹੋ।
ਹੂੰ।
ਜਿੰਨਾ ਬੋਤਾ ਸਚਾਰਾ ਹੋਰ ਕੋਈ ਚੀਜ਼ ਨਹੀਂ।
ਹੂੰ।
ਪਾੜ ਵਿੱਚ ਦੀ ਕੱਢ ਲਓ, ਪਾਣੀ ਕੱਢਣ ਹੋਣਾ ਪਾਣੀ ਤੇ ਮਸ਼ੀਨ ਤੇ ਜੋੜ ਲਓ, ਬੋਕੀ ਤੇ ਗਜਾ ਲਓ, ਐਂ ਬੋਕਾ ਮੂੰਹ ਨਾਲ ਫੜ ਕੇ ਵੀ ਖਿੱਚੂਗਾ, ਰੋਟੀ ਵੀ ਪਕਾਊ ਪੈਰ ਨਾਲ।
ਅੱਛਾ। ਹੂੰ ਹੂੰ ਹੂੰ।
ਜਦੋਂ ਨੱਚਣ ਲਾ ਲਿਆ, ਪੈਰ ਕਿੱਡੇ ਕਿੱਡੇ ਆ, ਰੋਟੀ ਵੀ ਪਕਾ ਦੂ ਤੁਹਾਡੀ।
ਹੂੰ। ਹਾਂ। ਉਹ ਚੀਜ਼ ਹੂੰ ਹੂੰ।
ਤੇ ਟੱਕ ਚੋਂ ਹਲ ਛੱਡਣਾ, ਟੱਕ ਚ ਬਹਾ ਲੈਣਾ, ਪੱਠੇ ਵੱਢ ਕੇ ਰੱਖਿਆ ਉਹਨੇ ਬੰਦੇ ਨੇ, ਕਿੱਲੀ ਪਾਉਣੀ ਤੇ ਲੱਦ ਕੇ ਤੁਰ ਜਾਣਾ ਤੇ ਮਸ਼ੀਨ ਤੇ ਸੁੱਟ ਦੇਣਾ।
ਹੂੰ। ਲਾ ਦੇ।
ਉਧਰ ਲਿਆ ਕੇ ਬਾਬੂ ਤੈਨੂੰ ਪਿਛਾਂਹ ਕਰਕੇ ਮਿੱਟੀ ਸੁੱਟ ਦੇਣੀ। ਰੁਕ।
ਸਤਿ ਸ੍ਰੀ ਅਕਾਲ ਦੋਸਤੋ, ਮੈਨੂੰ ਪਤਾ ਕਿ ਆਹ ਵਾਲਾ ਚਿਹਰਾ ਦੇਖ ਕੇ ਕਈਆਂ ਦਾ ਚਿੱਤ ਰਾਜੀ ਹੋ ਜਾਂਦਾ ਹੈ, ਕਿਉਂਕਿ ਸਾਡੇ ਸਤਿਕਾਰਯੋਗ ਬਾਪੂ ਰਾਜ ਸਿੰਘ ਰਾਜੇਆਣਾ ਜੀ ਬਹੁਤ ਹੀ ਨੇਕ ਦਿਲ ਤੇ ਚੰਗੇ ਇਨਸਾਨ ਨੇ ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਬਹੁਤ ਹੀ ਪੁਰਾਣੇ ਘੋੜੇ ਰੱਖਦੇ ਆ ਰਹੇ ਨੇ ਤੇ ਅੱਜ ਗੱਲਾਂ ਬਾਤਾਂ ਕਰਾਂਗੇ ਬੋਤਿਆਂ ਦੇ ਬਾਰੇ। ਬਾਪੂ ਨੇ ਕਾਫੀ ਕੁਝ ਦੱਸਿਆ ਸਾਨੂੰ ਬੋਤਿਆਂ ਦੇ ਬਾਰੇ 'ਚ, ਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਬਲੌਗ ਦੀ ਸ਼ੁਰੂਆਤ ਤੇ ਤੁਹਾਨੂੰ ਮਿਲਾਉਂਦੇ ਹਾਂ ਸਤਿਕਾਰਯੋਗ ਬਾਪੂ ਜੀ ਨਾਲ। ਆਹ ਦਰਸ਼ਨ ਕਰੋ ਬਾਪੂ ਰਾਜ ਦੇ।
ਉਹ ਲਿਆਂਦੀ, ਤੈਨੂੰ ਦੱਸਿਆ ਤਾਂ ਹੈਗਾ। ਨੀਲੀਆਂ ਤਿੰਨ ਕਰ ਲਈਆਂ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਬਾਪੂ ਆ ਜਾਓ।
ਹੋਰ ਬਾਪੂ ਸਿਹਤਾਂ ਕਾਇਮ ਨੇ?
ਠੀਕ ਹੈ।
ਕਿਵੇਂ ਮੇਲਾ ਰਿਹਾ?
ਮੇਲਾ ਬਹੁਤ ਵਧੀਆ ਰਿਹਾ।
ਫੌਜੀ ਦੀ ਬਾਪੂ, ਫੌਜੀ ਦੀ ਆ।
ਹੈਂ, ਪਤਾ ਸਹੀ
ਇਹ ਨਹੀਂ
ਹੂੰ।
ਇਹ ਉਹੀ ਹੈ ਨਾ?
ਇਹ ਆਹ ਵੱਡੀ ਆ।
ਉਹ ਫਰੰਟ ਤੋਂ ਲਈ।
ਮੱਝੂਗੇ ਵਾਲੇ ਫਿਰ ਮੱਝੂਗੇ ਵਾਲੇ।
ਕੀ ਹਾਲ ਹੈ?
ਨਹੀਂ, ਮੈਂ ਤਾਂ ਤੈਨੂੰ ਦੱਸਦਾ ਕਈ ਵਾਰੀ ਆਪਣੀਆਂ ਵੀ ਖੜੀਆਂ ਰਹਿ ਜਾਂਦੀਆਂ ਤੇ ਉਹ ਫਿਰ ਦੋ ਤਿੰਨ ਦਿਨ ਇੰਨਾ ਇੰਨਾ ਦੇ ਦਾਂ।
ਹੂੰ। ਹੂੰ। ਹੂੰ।
ਉਹਦੇ ਵਿੱਚ ਅੱਕ ਸੇ ਨਾ ਤਾਂ ਇੱਕ ਬਲਸੂਟੀ ਸਾਡੇ ਆਉਂਦੀ ਆ, ਉਹ ਜਿੱਦਾਂ ਨਾ ਜ਼ਹਿਰ ਡੰਗਰ ਨੂੰ ਨਹੀਂ ਹੋ ਜਾਂਦਾ, ਜ਼ਹਿਰ ਵਾ ਹੋ ਜਾਂਦਾ ਲੇਵੇ ਨੂੰ, ਉਹ ਥੱਲੇ ਸੱਟਦਾ ਤੁਸੀਂ ਦੋ ਤਿੰਨ ਦਿਨ ਉੱਤੇ ਡੰਗਰ ਬਹਿ ਜਾਏਗਾ।
ਹੂੰ, ਜ਼ਹਿਰ ਬਾ। ਹੂੰ।
ਇਹ ਹੈਗੀ ਡੰਗਰ ਦਾ ਜ਼ਹਿਰ ਵਾ ਸਾਰੇ ਚੁਗ ਲੈਂਦੀ ਆ, ਇੰਨੀ ਵਧੀਆ ਉਹ ਬੂਟੀ ਆ। ਉਹ ਮੈਂ ਨਾ ਵਿੱਚ ਇੰਨੀ ਕੁ ਭਰੂ ਕੇ ਕੁੰਬਲਾਂ ਉਹ ਵੀ ਵਿੱਚ ਕੁਤਰ ਕੇ ਤੇ ਰਗੜ ਕੇ ਬਣਾ ਹਨਾ ਬਣਾਇਆ ਕਿ ਮੈਂ ਤਾਂ ਬੱਗੇ ਨੇ। ਤੇ ਉਹ ਮੈਂ ਦੇਖਿਆ ਵੀ ਤਿੰਨ ਕੁ ਦਿਨ ਦੇ ਦੇ ਇੰਨਾ ਇੰਨਾ ਡੰਗਰ ਨੂੰ, ਆ ਜਿਹੜੀ ਗਾਮਸ਼ੇ ਨੂੰ ਮਾੜੀ ਮੋਟੀ ਸੋਜ ਆ, ਐਨ ਚੱਕ ਦਿੰਦੀ ਆ। ਇੱਕ ਡੱਬਾ ਤੈਨੂੰ ਦੇ ਕੇ ਜਾਵਾਂਗੇ ਪਿੰਡ ਦਾ।
ਉਹ ਨਹੀਂ ਜੀ, ਮੈਨੂੰ ਦੱਸ ਦਿਓ, ਆਪਾਂ ਬਣਾ ਹੀ ਲਾਂਗੇ। ਉਹ ਅਕਸਨ ਪਾਉਣੇ ਵਿੱਚ ਕੁਤਰ ਕੇ ਮੁੱਢ ਕੇ ਪ- ਪੱਤੇ।
ਹਾਂ, ਕੁਤਰ ਕੇ। ਨਹੀਂ, ਇਹ ਤੇ ਡਾਹਣੀਆਂ ਤੋੜ ਲੈਣੀਆਂ ਜੇ ਚੰਗੇ ਵਿੱਚ ਥੱਲੋਂ ਰੱਖ ਕੇ।
ਇਹ ਕਈ ਟਾਈਮ ਤੇ ਹੁੰਦਾ, ਕਈ ਵਾਰਾਂ ਫਲ ਲੱਗਾ ਦਾ ਉਤਰਦਾ ਹੁੰਦਾ, ਕਈ ਵਾਰਾਂ ਅੱਸੂ ਕੱਤੇ ਮੁੱਢ ਕੁਤਰ ਕੇ ਪਾਓ, ਮੁੱਢ ਕਰਾਰਾ ਹੁੰਦਾ ਉਦੋਂ, ਉਦੋਂ ਮੁੱਢ 'ਚ ਰਸਾ ਹੁੰਦਾ।
ਆਹੋ, ਜਿੱਦਣ ਫੜ। ਆਹੋ, ਆਹ ਮੋੜ ਕਰਾਰਾ। ਹਾਂ,
ਇਹ ਰੁੱਤ ਰੁੱਤ ਦਾ ਮੇਵਾ ਹੁੰਦਾ।
ਹੁਣ ਤਾਂ ਉਹ ਡੋਡੀਆਂ ਲੱਗੀਆਂ ਨਾ ਉਹ, ਤੇ ਵਿੱਚ ਜੀਰੀ, ਜਵੈਣ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਮੇਥੇ ਤੇ
ਆਹ ਵੇਖੋ ਜੀ, ਇਹ ਸੌ ਮਸਾਲੇ ਦਾ ਪਿਓ ਆ ਜਿਹੜਾ ਆਪਣੇ ਕੋਲੇ ਆ। ਮੈਂ ਤਾਂ ਬਸ ਇਹ ਦਿੰਦਾ,
ਹਾਂ
ਮੇਰਾ ਖਿਆਲ ਹੈ ਵੀ ਜਿਹੜਾ ਇਹ ਇਹ ਨਾ ਤੋਰੇ ਫੇਰੇ ਨਾਲ ਹੈ, ਜਦੋਂ ਉਹ ਜਵਾਬ ਜੇ ਆਉਂਦੇ ਉਦੋਂ ਵਾਹਵਾ ਲੈ ਜਾਂਦੇ, ਨਹੀਂ ਖੜ੍ਹੇ ਰਹਿੰਦੇ, ਅਤੇ ਉਹ ਖੜ੍ਹਨ ਨਾਲ ਭਰ ਉਤਰਦੀ ਹੈ।
ਆਪੇ ਖੜੇ ਆ ਕਲਰ ਭਲ।
ਅੱਛਾ, ਚੰਗੇ ਜਾਨਵਰ ਸੀਗੇ ਵਿੱਚ ਵਿੱਚ, ਅੱਧਾ ਪੰਜਾਬ ਗਿਆ ਸੀ ਆਪਣਾ।
ਬਹੁਤ ਵਧੀਆ ਬਾਪੂ,
ਹਾਂ
ਅੱਧਾ ਨਹੀਂ ਪੂਰਾ ਹੀ ਚੱਲ ਗਿਆ ਸੀ। ਉੱਧਰ ਪੋਤੇ
ਬੋਤਾ ਤਾਂ ਮੇਰੀ ਰੀਝ ਤਾਂ ਬਹੁਤ ਸੀ, ਜਦੋਂ ਮੈਂ ਨਿਗਾਹ ਮਾਰਦਾ ਗੌਰ ਤਾਂ ਇਹ ਕਰਦੇ ਆ, ਪਰ ਜਿੰਨੀ ਮੈਨੂੰ ਸ਼ੌਂਕ ਸੀਗਾ, ਮੈਂ ਤਾਂ ਸੀ ਇੱਕ ਊਠ ਤੇ ਇੱਕ ਘੋੜਾ ਖੁਰਲ 'ਤੇ ਖੜ੍ਹੇ ਹੋਣ,
ਪੋਤਿਆਂ ਦਾ।
ਹੂੰ
ਕਾਠੀ ਊਠ 'ਤੇ ਹੀ ਪਾ ਲਓ, ਘੋੜੇ 'ਤੇ ਹੀ ਚੜ੍ਹ ਜਾਓ, ਆ ਜਾਓ ਵੀ ਚੱਲਦੇ ਹਾਂ।
ਹਾਂ,
ਪਰ ਉਹ ਗੱਲਾਂ ਨਹੀਂ ਬਣਦੀਆਂ, ਸਾਥੀ ਨਹੀਂ ਮਿਲਦਾ ਉਹ ਜਿਹਾ ਬੰਦਾ।
ਆਹੋ। ਹੁਣ ਕ- ਸਾਡਾ ਬਾਟ ਬੜੀ ਦੂਰ ਦੀ ਆ, ਕਿਤੇ ਜੇ ਲਾਗੇ ਹੁੰਦੇ ਤਾਂ ਫਿਰ ਹੈ ਬਈ। ਹੁਣ ਆਉਂਦੇ ਲੋਕੀ ਸਾਰੇ ਮਤਲਬ ਹੱਲ ਕਰਨੇ ਵਾਲੇ।
ਬੋਤਾ ਤਾਂ ਜੀ ਤੋਰਿਆ ਤੋਰਿਆ ਬੋਤਾ ਹੋਵੇ, ਘੋੜਿਆਂ ਨੂੰ ਕੀ ਲਈ ਬੈਠਾ, ਬਹੁਤ ਤੁਰਦਾ ਇਹ।
ਹੂੰ ਆਹ ਕੋਲ। ਹਾਂ
ਕੇਰਾਂ ਅਸੀਂ ਨਗੌਰ ਗਏ, ਬਾਗੜੀਏ ਨੇ ਬੋਤਾ ਤੋਰਿਆ ਖੀਰਾ,
ਹਾਂ ਅੱਛਾ।
ਮੁੱਲ ਕਿੰਨਾ ਕਰਾਇਆ? ਗਿਆਰਾਂ ਹਜ਼ਾਰ।
ਹਾਂ
ਮੈਂ ਕਿਹਾ ਧਣੀ ਘਣਾ ਦਾਮ ਆ ਊਠ ਕਾ।
ਹਾਂ
ਸਰਦਾਰ ਜੀ, ਇਹ ਇੱਕ ਕੰਨ ਵੀ ਇਹਦਾ ਮੇਰੇ ਰੇਲ ਦੇ ਡੱਬੇ ਨਾਲੋਂ ਇੱਕ ਪਿੱਛੇ ਕੋ ਬੋਤੇ ਦਾ ਰਹਿ ਗਿਆ, ਮੈਂ ਇੱਕ ਧਾਰਨੀ ਨਹੀਂ ਲੈਣੀ।
ਹਾਂ
ਉਦੋਂ ਸਾਲਾ ਗਿਆਰਾਂ ਹਜ਼ਾਰ ਬਾਹਲਾ ਲੱਗਿਆ, ਉਦੋਂ ਸੈਂਕੜਿਆਂ 'ਚ ਆ ਜਾਂਦੇ।
ਬਾਹਲਾ ਹੈ। ਹੂੰ
ਮੈਂ ਚਾਰ ਚਾਰ ਪੰਜ ਪੰਜ ਸੌ ਦੀ ਘੋੜੀ ਲਿਆਉਂਦਾ ਰਿਹਾ।
ਹੂੰ
ਮੇਰੇ ਨਾਲ ਜਿਹੜੇ ਬੰਦੇ ਹੁੰਦੇ ਸੀ, ਉਹਨਾਂ ਨੇ ਆਖਣਾ, ਰਾਸ ਆ ਪੈਸੇ ਤੇਰੇ ਥੋੜ੍ਹੇ, ਤੁਰਦੀਆਂ ਤੇਰੀਆਂ ਘੋੜੀਆਂ, ਸਾਡੇ ਪੈਸੇ ਵੱਧ ਆ, ਸਾਡੀਆਂ ਤੁਰਦੀਆਂ ਨਹੀਂ।
ਹੂੰ
ਮੈਂ ਕਿਹਾ ਤੁਸੀਂ ਰਾਜੀ ਨੂੰ ਪੈਣੇ।
ਤੁਸੀਂ ਲੈਣੀ ਰਾਜੀ।
ਮੈਂ ਉਹਦੇ ਮੈਂ ਤਾਂ ਹੱਡ ਵੀ ਨਾ ਵੀ ਇਹ ਹੱਡ ਚੰਗਾ।
ਆ ਬਿਲਕੁਲ ਬਿਲਕੁਲ ਬਿਲਕੁਲ। ਚੰਡੀ ਪਤਾ ਲੱਗ ਜਾਂਦਾ ਡੰਗਰ ਚੰਡਿਓ ਦਾ, ਤੋਰੇ ਵਾਲੇ ਦਾ।
ਇੱਕ ਅਸੀਂ ਹਜੇ ਸਮਾਨ ਰੱਖਿਆ ਨਾ, ਤੰਬੂ ਤੁੰਬੂ ਲਾ ਨਾ, ਤੁਰੇ ਜਾਂਦੇ ਸੀ। ਉਹ ਗੇੜਾ ਲਾਉਂਦਾ ਸੀ ਮੀਆਂ, ਮੈਂ ਮੀਆਂ ਰੋਕੀ।
ਹਾਂ
ਵਿਕਾਊ ਹੈ ਸਰਦਾਰ ਜੀ, ਵਿਕਾਊ ਆ, ਕਿਆ ਦਾਮ ਆ?
ਹੂੰ। ਹੂੰ।
ਆਂਦਾ ਦਾਮ ਕਿਤਨਾ ਕਰਾ ਲਓ, ਪੈਂਤੀ ਤੋਂ ਕਮ ਨਹੀਂ ਛੋੜੂੰਗਾ।
ਹਾਂ।
ਮੈਂ ਕੱਢ ਕੇ ਸਾਈ ਸੌ ਰੁਪਈਆ ਫੜਾਤਾ।
ਅੱਛਾ।
ਉਹ ਮੇਰੇ ਨਾਲ ਦਾ ਬੰਦਾ ਬਹਾਦਰ ਸਿੰਘ ਦਾ, ਰਾਜ ਸਿੰਘ, ਤੂੰ ਇਹਦਾ ਕੀ ਵੇਖਿਆ ਘੋੜੀ ਦਾ?
ਹਾਂ।
ਮੈਂ ਮੈਂ ਸਭ ਕੁਝ ਵੇਖ ਲਿਆ।
ਦੇਖ ਲਿਆ, ਹਾਂ।
ਪੈਂਤੀ ਨੂੰ ਬੱਕਰੀ ਨਹੀਂ ਕੋਈ ਦਿੰਦਾ ਤੇ ਘੋੜੀ ਆ ਇਹ, ਤੁਰਦੀ ਤੋਰਾ ਵੇਖਿਆ ਕਿਵੇਂ ਆ?
ਹਾਂ। ਹਾਂ। ਹਾਂ।
ਉਦੋਂ ਨੂੰ ਆਥਣ ਨੂੰ ਉਹਦੇ ਗਾਹਕ ਵੀ ਹੈਗੇ ਜਿਹੜੇ ਲੱਗੇ ਹੋਏ ਸੀ।
ਮਗਰ ਜਿਹੜੇ।
ਹਾਂਜੀ, ਵਿਕਾਊਗਾ? ਮੈਂ ਵੀ ਵਿਕਾਊ ਨਹੀਂ, ਲਈ ਆਏ। ਕਿੰਨੇ ਦੀ? ਪੈਂਤੀ ਦੀ।
ਹੂੰ।
ਕਹਿੰਦੇ ਅੱਛਾ, ਅਸੀਂ ਤਾਂ ਤਿੰਨਾਂ ਦਿਨਾਂ ਦੇ ਮਗਰ ਫਿਰਦੇ ਸੀ।
ਹੂੰ।
ਹੁਣ ਜੀ ਮੈਂ ਨਹੀਂ, ਵਿਕਾਊ ਹੀ ਨਹੀਂ ਯਾਰ।
ਹੁਣ ਨਹੀਂ।
ਇਹਦਾ ਕਟੋਰਾ ਠੂਠਾ ਭੱਜ ਕੇ ਕਟੋਰਾ ਮਿਲਿਆ।
ਹੂੰ, ਬਿਲਕੁਲ।
ਉਹ ਆਂਦੇ ਅੱਸੀ ਹਜ਼ਾਰ ਲਾਉਣੇ ਆ, ਦਿੰਨੇ ਆ ਤਾਂ ਵੇਖ ਲਓ, ਮੰਨਦੇ।
ਹੂੰ। ਉੱਥੇ ਹਾਂ।
ਮੈਨੂੰ ਬੰਦਾ ਨਾਲ ਦਾ ਦਾ ਰਾਸਤਾ ਵੇਖ ਲੈ ਪੈਸਾ।
ਹਾਂ।
ਮੈਂ ਪੈਸਾ ਵੀਹ ਵਾਰੀ ਆਉਂਦਾ, ਵੀਹ ਵਾਰੀ ਜਾਂਦਾ, ਨਾ ਕੱਢ ਦੂਗੀ ਇਹ।
ਹਾਂ।
ਫਿਰ ਇੱਥੇ ਆ ਕੇ ਮੈਂ ਜਿੰਨਿਆਂ ਮੇਲਿਆਂ 'ਚ ਤੋਰੀ, ਉਹ ਜਗਰਾਵਾਂ ਵਾਲੀ ਘੋੜੀ ਮੈਂ ਕੋਠੇ ਹਰਾਈ ਸੀ।
ਅੱਛਾ ਅੱਛਾ, ਉਹ ਜਿਹੜਾ ਮਰਾਸਣ।
ਆ ਜਿਹੜੀ ਉਹ ਸੀਗੀ ਉਹ ਪੱਡੂਆਂ ਵਾਲੀ।
ਆਹੋ, ਮਰਾਸਣ ਹੀ ਕਹਿੰਦੇ ਤੁਹਾਨੂੰ।
ਹਾਂ, ਚੁਪਹਿਰਾ ਤੁਰਦੀ ਸੀ।
ਹਾਂ। ਚੁਪਹਿਰਾ ਤੋਂ ਉੱਤੇ।
ਐਂ ਸੀ ਵੀ ਇਹ ਸਾਲਾ ਪਾ ਲੈਂਦੀ ਹਰੇਕ ਨੂੰ, ਧਮਕਾਉਣਾ ਨਹੀਂ ਆਉਂਦਾ।
ਬਿਲਕੁਲ ਬਿਲਕੁਲ।
ਪਸ਼ੂ ਲੈਣਾ ਤਾਂ ਬੰਦੇ ਦੋ ਹੀ ਹੋਣ, ਤੀਜਾ ਹੋਵੇ ਨਾ, ਰਾਏ ਨਹੀਂ ਰਲਦੀ।
ਅਰੇ ਨਹੀਂ ਰਲਦੀ ਰਲਦੀ।
ਤੇ ਆਖੇ ਚੱਕ ਵੀ ਆ ਜਾ, ਸੱਟ ਇੱਕ ਹੀ ਮਾਰੋ, ਦੂਜੀ ਮਾਰਨ ਦੀ ਲੋੜ ਨਹੀਂ।
ਹਾਂ।
ਮਾਰ ਜੇ ਚੀਜ਼ ਪਸੰਦ ਆ ਗਈ
ਤੇ
ਬਸ।
ਤੇ ਦਸ ਰੁਪਈਏ ਮਹਿੰਗੀ ਕੀ ਸਸਤੀ ਕੀ, ਫਿਰ ਚੱਕ ਲਓ।
ਚੱਕ ਲੋ। ਤੇ ਬਾਪੂ ਬੋਤਾ ਲੈਣਾ ਹੋਵੇ, ਕੀ ਪਛਾਣ ਹੈ ਬੋਤੇ ਦੀ, ਚੰਗੇ ਬੋਤੇ ਦੀ?
ਬੋਤੇ ਦੇ ਪੈਰ ਛੋਟਾ ਹੋਣਾ ਚਾਹੀਦਾ, ਈਡਰ ਛੋਟਾ ਹੋਣਾ ਚਾਹੀਦਾ, ਈਡਰ ਹੁੰਦੀ ਪਾਥੀ ਥੱਲੇ।
ਹਾਂ। ਪਾਥੀ, ਹਾਂ।
ਹੂੰ।
ਖੁੱਚ ਬਾਹਲੀ ਲੇਦੀ ਨਹੀਂ ਹੋਣੀ ਚਾਹੀਦੀ ਮਗਰਲੀ ਲੱਤ ਦੀ।
ਖੁੱਚ ਕੀ ਚੀਜ਼ ਮੁੰਡਿਆਂ ਨੂੰ? ਅੱਛਾ।
ਬੂਥ ਜਿੰਨੀ ਛੋਟੀ, ਭਾਵੇਂ ਕਟੋਰੇ 'ਚੋਂ ਪਾਣੀ ਪਿਆ ਲਓ, ਉਹ ਬੋਤਾ ਨਾ ਹੁੰਦਾ।
ਅੱਛਾ।
ਮੇਰਾ ਬਹੁਤ ਮਨ ਸੀਗਾ ਮੈਨੂੰ ਯਾਰ।
ਆਏ ਤਾਂ ਤੁਹਾਨੂੰ ਕਿਹਾ ਬਾਪੂ ਕੇ।
ਉਹ ਗੱਲ ਸੁਣੋ ਨਾ, ਆਨ ਜਲ ਦੀ ਗੱਲ ਹੁੰਦੀ। ਮੈਂ ਆਜ ਤਾਂ ਮੰਨਦਾ ਸੀ ਦੋਵਾਂ ਗੱਲਾਂ ਹੀ, ਤੁਰਨ ਫਿਰਨ ਤੋਂ ਤੁਰਿਆ ਨਹੀਂ ਜਾਂਦਾ।
ਹੂੰ।
ਹਾਂ, ਉਹ ਤੇ ਹੈ।
ਦੂਜੀ ਗੱਲ ਇਹ ਆ ਵੀ ਦੂਜਿਆਂ ਬੰਦਿਆਂ ਨੂੰ ਸੂਲੀ ਚੜਾਉਣਾ, ਫਿਰ ਐਵੇਂ ਗੱਡੀ ਲਈ ਫਿਰ ਕੇ ਚੰਗੇ ਨਹੀਂ ਲੱਗਦੇ।
ਹੂੰ।
ਹਾਂ।
ਦੂਜਾ ਇਹ ਆਂਦਾ ਜਾਣਾ ਮੈਂ, ਤੁਸੀਂ ਜਾਓ, ਉਹ ਬੰਦਾ ਹੀ ਨਿਕੰਮਾ ਸਾਡਾ ਉਹ ਜਿਹੜਾ ਬੰਦਾ।
ਉਹ ਇਦਾਂ ਹੀ ਆ।
ਤੇ ਇਹਦਾ ਸਮੁੰਦਰ ਵਗਦੇ ਹੁੰਦੇ, ਸਮੁੰਦਰ ਚੋਂ ਜੇ ਜੀ ਮਰਜ਼ੀ ਮੱਛੀ ਫੜ ਲਓ।
ਬਿਲਕੁਲ, ਉੱਥੇ ਤੇ ਵੱਡਾ ਸਮੁੰਦਰ ਆ ਜਿਹੜਾ
ਵੱਡਾ ਸਮੁੰਦਰ।
ਤੇ ਇਸ਼ਨਾਨ ਕੀਤਾ।
ਪੁਸ਼ਕਰ ਆ। ਇਸ਼ਨਾਨ ਕੱਲ ਕੱਲ ਦੇ ਕੀਤੇ ਆ, ਹੁਣ ਅੱਜ ਨਹੀਂ ਕਰਨਾ।
ਕਰ ਆਏ। ਨਹੀਂ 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 ਨਹੀਂ, ਉਧਰ ਪੁਸ਼ਕਰ।
ਉੱਥੇ ਹਾਂ ਹਾਂ।
ਪੁਸ਼ਕਰ ਕਰ ਆਏ ਬਾਪੂ ਇਸ਼ਨਾਨ।
ਵੇਖੋ ਜੀ, ਅਠਾਹਠ ਤੀਰਥ ਹੈ।
ਹਾਂ।
ਹੂੰ।
ਬਰਮਾ ਘਾਟ, ਸ਼ਿਵਜੀ ਘਾਟ, ਪਾਰਵਤੀ ਘਾਟ, ਗੋਬਿੰਦ ਘਾਟ, ਨਾਨਕ ਘਾਟ, ਸਾਰੇ ਉੱਥੇ ਬਾਹਠ ਅਠਾਹਠ ਅਠਾਹਠ ਤੀਰਥ।
ਹੂੰ। ਹੂੰ, ਠਾਠ ਸੀ।
ਹੁਣ ਤਾਂ ਆਪਣੀ ਕਮੇਟੀ ਨੇ ਕੋਈ ਕਰ ਲਿਆ, ਉਦੋਂ ਅੱਗੇ ਛੱਪੜ ਹੀ ਹੁੰਦੇ, ਮੱਛੀਆਂ ਮੇਰੇ ਜਿਹੜੀਆਂ ਜਿਹੜੀਆਂ
ਹਾਂ। ਅੱਛਾ।
ਅੱਛਾ।
ਡਰਦੇ ਬੰਦੇ ਨਹਾਉਂਦੇ ਨਹੀਂ ਸੀ ਛੱਪੜ।
ਨਾ ਹਾਂ।
ਵੇਖਣ ਵਾਲੀਆਂ ਚੀਜ਼ਾਂ ਹੁੰਦੀਆਂ। ਪਾਰਵਤੀ ਤੇ ਸ਼ਿਵ ਜੀ ਦਾ ਵੇਖੋ, ਪਹਾੜੀ ਜਿਵੇਂ ਆਹ ਲੱਗਦੀ ਹੈ।
ਆਹੋ।
ਤੇ ਦੂਰ ਦੂਰ ਹੈ।
ਤੇ ਦੂਰ ਦੂਰ।
ਇੱਕ ਬੰਦਾ ਆਪਣਾ ਠਾਕਰ ਸੀ ਯਾਰ, ਉਹ ਉਹ ਦਸ ਕੁ ਕਿਲੋਮੀਟਰ ਤੇ ਪਰਾਂ ਹੀ ਜਾਂਦੇ ਤਾਂ ਉਹ ਵੀ ਮਿਲਾਉਂਦੇ ਤੁਹਾਨੂੰ, ਠਾਕਰ ਬੰਦਾ ਚੰਗਾ ਹੀ।
ਹਾਂਜੀ।
ਬਿਮਾਰੀ ਵੀ ਦਾਣਾ ਪਾਣੀ ਦਾ ਫਰਕ ਹੁੰਦਾ।
ਬਿਲਕੁਲ ਬਿਲਕੁਲ। ਉਹ ਅਸੀਂ ਵੀ ਫਿਰ ਬੱਗਾ ਕਹਿੰਦਾ ਵੀ ਔਖਾ ਹੋਊਗਾ।
ਫੇਰ ਉੱਥੋਂ ਭੱਜਣੇ ਗਏ ਨਾ ਛੇਤੀ ਮੰਡੀ ਨੂੰ ਵਿਝੜ ਜਾਣ ਦੀ, ਉਦੋਂ ਜਦੋਂ ਪਸ਼ੂ ਉਦੋਂ ਮਰਦਾ ਆਉਂਦਾ ਲਿਆ ਯਾਰ ਜਿਹੜੇ ਦਿਨਾਂ ਦੇ।
ਤਿੰਨ ਜਿਹੜੇ
ਉਹ ਤਾਂ ਗੱਲ ਮੈਂ ਤੁਹਾਨੂੰ ਦੱਸਾਂ, ਚੱਲ ਜਾਂਦਾ ਨਾ ਤੁਸੀਂ ਚੱਲ ਜਾਂਦੇ ਤੇ ਆਪੇ ਹੀ ਲੋਕਾਂ ਨੇ ਤੇ ਬੈਠੇ ਤੋਂ ਆ ਕੇ ਤੈਨੂੰ ਮਿਲ ਜਾਣਾ ਸੀ।
ਬਹੁਤ ਮਿਲਦੇ।
ਹੈਂ।
ਬਾਪੂ ਦਾ ਤਾਂ ਲੋਕੀ ਫੈਨ ਨੇ ਪੂਰੇ।
ਰੌਣਕ ਅਸੀਂ ਪੰਜ ਚਾਰ ਦਿਨ ਲਾ ਲੈਣੀ ਸੀ ਵਧੀਆ, ਵੀ ਘੁੰਮਣ ਦੀ ਲੋੜ ਹੀ ਨਹੀਂ।
ਉਹ ਫਿਰ ਮੈਂ
ਉਹਦੇ ਤਾਂ ਸਾਰਿਆਂ ਨੇ ਕਹਿਣਾ ਸੀ ਵੀ ਤੂੰ ਬਾਪੂ ਮੇਰੇ ਕੋਲ ਆ ਤਾਂ ਮੇਰੇ ਕੋਲ ਆ ਕੇ।
ਨਾ, ਪਿਆਰ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਬਾਪੂ, ਅੱਜ ਤੱਕ ਕਿੰਨੇ ਕੁ ਮੇਲੇ ਤੁਸੀਂ ਦੇਖ ਚੁੱਕੇ ਹੋ ਆਪਣੀ ਜ਼ਿੰਦਗੀ 'ਚ?
ਵੇਖੋ, ਜਿੱਥੇ ਜਿੱਥੇ ਘੋੜੀਆਂ ਦੇ ਮੇਲੇ ਸੀ ਮੈਂ ਗਿਆ।
ਹਾਂ।
ਨਗੌਰ, ਪੁਸ਼ਕਰ ਤੇ ਬਲੋਤਰਾ ਤਾਂ ਹਰ ਸਾਲ ਨੂੰ ਜਾਂਦੇ ਸੀ।
ਛੱਡਿਆ ਨਹੀਂ। ਹਾਂ।
ਤੇ ਘੋੜੀ ਘੋੜਾ ਅੱਠ ਸੌ, ਸੱਤ ਸੌ ਇੱਥੇ ਇੰਨੇ ਲੋਕ। ਮੁਸਲਮਾਨਾਂ ਨੇ ਕਹਿਣਾ ਸਰਦਾਰ ਜੀ ਪੈਸਾ ਆ ਜਾਊਗਾ। ਮੇਰਾ ਊਠ ਦੋ ਕਿਲੋਮੀਟਰ ਰੇਲ ਦੇ ਡੱਬੇ ਨੂੰ ਕੰਨ ਪਛਾਉ ਜੇ ਇੱਕ ਧਾਰ ਨੇ ਨਹੀਂ ਲੈਣੀ।
ਅੱਛਾ।
ਮੈਂ ਕਿਹਾ ਵਾਕਿਆ ਠੀਕ। ਵੀਰ ਮੈਂ ਇਹਨੂੰ ਬਿਮਾਰੀ ਇਹ ਸੀ ਵੀ ਬੋਤਾ ਘੋੜੀਆਂ ਤੋਂ ਡਰਦਾ ਤੇ ਘੋੜੇ ਬੋਤੇ ਤੋਂ ਡਰਦੇ ਆ। ਮੈਂ ਕਿਹਾ ਕੱਲੇ ਦਾ ਕਿਰਾਇਆ ਪਊ ਵੱਧ, ਐ ਛੱਡਿਆ।
ਹੂੰ ਹੂੰ।
ਹੁਣ ਤਾਂ ਬਾਗੜੀ ਚ ਆਉਣ ਲੱਗ ਗਏ, ਬੋਤੇ ਨੂੰ ਤੋਰਦੇ ਨਹੀਂ। ਉਦੋਂ ਸ਼ੌਂਕ ਸੀ ਚੜਾਈ ਦਾ ਲੋਕਾਂ ਨੂੰ।
ਚੜਾਈ ਦਾ।
ਨਹੀਂ ਤੋਰ ਨਹੀਂ ਤੋਰਦੇ ਤਾਂ ਉਧਰ ਵੀ।
ਨਹੀਂ ਜੀ, ਘੱਟ ਤੋਰਦੇ ਆ।
ਹਾਂ, ਹੁਣ ਘੱਟ ਗਏ।
ਉਹ ਤਾਂ ਇੱਕ ਵਾਰ ਤੇ ਉਦਾਂ ਚੜੇ ਫਿਰਦੇ ਆ।
ਮੈਂ ਇੱਥੇ ਇੱਕ ਬਾਗੜੀ ਦਾ ਬੋਤਾ ਲਿਆਇਆ ਇੱਥੇ ਮੁਕਤਸਰ ਤੇ।
ਤੁਰਦਾ ਬਹੁਤ ਇੱਕ
ਜਦੋਂ ਉਹਨਾਂ ਨੇ ਵੇਖਿਆ ਨਾ ਨਚਾਉਣ ਨਚਾਉਣ, ਮੈਂ ਉਹ ਪੁੱਛਿਆ ਉਹਨੂੰ, ਮੈਂ ਕਿਹਾ ਚਾਲ ਵੀ ਹੈ? ਆਂਦੇ ਸਰਦਾਰ ਜੀ ਚਾਲ ਹੈ। ਮੈਂ ਸੌ ਰੁਪਈਆ ਦਿੱਤਾ। ਮੈਂ ਕਿਹਾ ਯਾਰ ਤੋਰ ਕੇ ਵਿਖਾਓ। ਜਦੋਂ ਤੋਰਨ ਲੱਗਾ ਉਹਦਾ ਮਾਲਕ ਆਇਆ, ਆਂਦਾ ਜੀ ਨਾਚ ਤਾਂ ਹੈ ਊਠ ਤੇ ਤੋਰਿਆ ਨਹੀਂ। ਮੈਂ ਦਰ ਫਟੇ ਮੂੰਹ ਤੁਹਾਡੇ, ਮੈਂ ਨਾ ਬੋਤਾ ਵੀ ਨਹੀਂ ਚਾਹੀਦਾ ਹੁੰਦਾ, ਮਰਦ ਨੱਚਦਾ ਕਿਤੇ ਵੇਖਿਆ ਕੋਈ?
ਬਿਲਕੁਲ।
ਫਿਰ ਉਹ ਬਾਗੜੀਆ ਸ਼ਰਮ ਮੰਨ ਗਿਆ।
ਸ਼ਰਮ ਹੋਣੀ।
ਇਹ ਸਮਾਂ ਇਹ ਸਾਲਾ ਗਿਆ ਲੰਘ ਗਿਆ।
ਸਮਾਂ ਸਮਾਂ ਰਹਿ ਗਿਆ ਹੁਣ ਪੈਸੇ ਧੇਲੇ ਦਾ ਰੰਗੀ।
ਪੈਸੇ ਦਾ।
ਤੇ ਜਦੋਂ ਤੁਸੀਂ ਬਾਪੂ ਪੁਰਾਣੇ ਟਾਈਮ 'ਚ ਜਦੋਂ ਆਪਣਾ ਸਾਧਨ ਘੱਟ ਸੀਗੇ, ਗੱਡੀਆਂ ਗੁੱਡੀਆਂ, ਤੇ ਤੁਸੀਂ ਘੋੜੀਆਂ ਜਦੋਂ ਖਰੀਦਦੇ ਸੀਗੇ ਤੇ ਤੋਰ ਕੇ ਲੈ ਕੇ ਆਉਂਦੇ ਸੀ ਕਿ ਕਿੱਦਾਂ?
ਹਾਂਜੀ। ਇਹ ਕੇਰਾਂ ਤੋਰੀਆਂ ਜੀ ਅਸੀਂ ਪੈਂਤੀ ਕਿਲੋਮੀਟਰ।
ਅੱਛਾ।
ਉਦੋਂ ਉੱਥੇ ਜੂਨੀਅਰ ਦਾ ਰੌਲਾ ਪੈ ਗਿਆ।
ਪੁਸ਼ਕਰ?
ਅਹ ਬਲੋਤਰੇ।
ਬਲੋਤਰੇ।
ਉਹ ਆਂਦੇ ਜੀ ਚੜਾਵਾਂਗੇ ਤਾਂ ਮਾੜਾ ਜਿਹਾ ਗਾਂਹ ਲੈ ਚੱਲੋ। ਗਾਂਹ ਲੈ ਕੇ ਆਂਦੇ ਜੀ ਇੱਥੇ ਵੀ ਉਹ ਬੰਦੇ ਆ ਗਏ, ਪਾਰਟੀ ਸਾਡੀ ਲੜਾਈ, ਗਾਂਹ ਲੈ ਚੱਲੋ। ਪੈਂਤੀ ਕਿਲੋਮੀਟਰ ਅਸੀਂ ਗਾਂਹ ਲੰਘੇ।
ਤੋਰਦੇ ਤੋਰਦੇ
ਤੋਰਦੇ ਤੋਰਦੇ ਫੇਰ ਆ ਕੇ ਚੜਾਈਆਂ।
ਹੂੰ। ਉਦੋਂ ਹੈ ਟਰਾਂਸਪੋਰਟ ਮਹਿੰਗੀ ਸੀ ਉਦੋਂ, ਆਹ ਹੁਣ ਤਾਂ ਨਿੱਕੀਆਂ ਗੱਡੀਆਂ, ਪਿਕਅਪ।
ਪਿਕਅਪਾਂ ਤੇ ਬੋਤੇ ਜੀ ਦੋ ਦੋ ਲੱਦ ਲੈਂਦੇ ਆ।
ਹੂੰ
ਅੱਛਾ।
ਤਿੰਨ ਤਿੰਨ ਊਠਾਂ ਦੀਆਂ ਧੌਣਾਂ ਮਗਰ ਨੂੰ ਕਰ ਲੈਂਦੇ ਆ, ਗੋਡੀਆਂ ਦੇ ਲਓ।
ਹਾਂ। ਹਾਂ।
ਅੱਗੇ ਜਿਹੜੇ ਚੋਰ ਸੀ ਨਾ, ਪਾੜ ਦੇ ਵਿੱਚ ਦੀ ਬੋਤਾ ਕੱਢ ਲੈਂਦੇ ਤੇ ਕਹਿੰਦੇ ਯਾਰ ਉੱਠ ਉੱਠ ਕਿਵੇਂ ਲੰਘ ਜਾਊਗਾ?
ਹੂੰ ਹੂੰ
ਆਹੋ।
ਹੂੰ
ਜਿੰਨਾ ਬੋਤਾ ਸਚਾਰਾ ਹੋਰ ਕੋਈ ਚੀਜ਼ ਨਹੀਂ।
ਹੂੰ।
ਪਾੜ ਵਿੱਚ ਦੀ ਕੱਢ ਲਓ, ਪਾਣੀ ਕੱਢਣ ਹੋਣਾ ਪਾਣੀ ਤੇ ਮਸ਼ੀਨ ਤੇ ਜੋੜ ਲਓ, ਬੋਕੀ ਤੇ ਗਜਾ ਲਓ, ਐਂ ਬੋਕਾ ਮੂੰਹ ਨਾਲ ਫੜ ਕੇ ਵੀ ਖਿੱਚੂਗਾ, ਰੋਟੀ ਵੀ ਪਕਾਊ ਪੈਰ ਨਾਲ।
ਅੱਛਾ। ਹੂੰ ਹੂੰ ਹੂੰ।
ਜਦੋਂ ਨੱਚਣ ਲਾ ਲਿਆ, ਪੈਰ ਕਿੱਡੇ ਕਿੱਡੇ ਆ, ਰੋਟੀ ਵੀ ਪਕਾ ਦੂ ਤੁਹਾਡੀ।
ਹਾਂ, ਰੋਟੀ ਵੀ। ਹੂੰ ਹੂੰ।
ਤੇ ਟੱਕ ਚੋਂ ਹਲ ਛੱਡਣਾ, ਟੱਕ 'ਚ ਬਹਾ ਲੈਣਾ, ਪੱਠੇ ਵੱਢ ਕੇ ਰੱਖਿਆ ਉਹਨੇ ਬੰਦੇ ਨੇ, ਕਿੱਲੀ ਪਾਉਣੀ ਤੇ ਲੱਦ ਕੇ ਤੁਰ ਜਾਣਾ ਤੇ ਮਸ਼ੀਨ ਤੇ ਛੱਡ ਦੇਣਾ।
ਲਾ ਦੇ।
ਉਧਰ ਲਿਆ ਕੇ ਬਾਬੂ ਬੋਤੇ ਨੂੰ ਪਿਛਾਂਹ ਕਰਕੇ ਮਿੱਟੀ ਸੁੱਟ ਦੇਣੀ, ਰੁੱਗ ਲਾਉਣ ਲੱਗ ਜਾਣਾ।
ਹੂੰ ਹੂੰ।
ਹੋਰ ਦੱਸੋ ਉਦੋਂ ਉੱਠ ਕੀ ਕਰੇ?
ਅੱਜ ਤੋਂ ਫਿਰ ਕੀ ਕਰਨਾ?
ਆਏਂ ਆ ਵੀ ਦੁਨੀਆ ਸ਼ੋਅ ਨੇ ਮਾਰ ਲਈ ਹੁਣ ਨਾ ਤੰਗ ਆ ਲੋਕ, ਹਰੇਕ ਕੋਲੇ ਪੈਸਾ ਹੈ ਨਹੀਂ।
ਆਹ ਬਿਲਕੁਲ ਤੰਗ ਆ, ਬਿਲਕੁਲ ਤੰਗ।
ਇਹ ਮਹਿੰਗਾਈ ਨੇ ਦੁਨੀਆ ਧੋਤੀ।
ਤੇ ਹੂੰ।
ਉਦੋਂ ਲੋਕ ਸੌਖੇ ਸੀ।
ਓਕੇ ਜੀ।
ਉਹ ਸਟੈਂਡਰਡ ਕਹਿੰਦੇ ਡਾਊਨ ਨਹੀਂ ਹੋਣ ਦੇਣਾ।
ਹਾਂ, ਸਮਾਂ ਗਿਆ।
ਚਾਹੇ ਵੇਖ ਵੇਖ ਸਭ ਕੁਝ ਹੈ।
ਵੇਖ ਸਭ ਕੁਝ।
ਤੇ ਸੱਜਣੋ, ਮੈਨੂੰ ਪਤਾ ਕਿ ਤੁਹਾਨੂੰ ਵੀਡੀਓ ਬਹੁਤ ਹੀ ਘੈਂਟ ਲੱਗੀ ਹੈ ਤੇ ਗੱਲਾਂ ਹਾਲੇ ਖਤਮ ਨਹੀਂ ਹੋਈਆਂ। ਇੱਕ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ ਬਾਪੂ ਰਾਜ ਸਿੰਘ ਰਾਜੇਆਣੇ ਜੀ ਦੀ, ਤੇ ਨਾਲ ਉਹਨਾਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਆ ਘੋੜਿਆਂ ਦੇ ਜੋ ਬੁੱਕਦੇ ਫਿਰਦੇ ਨੇ, ਪੰਜਾਬ ਨਸਲ ਦੇ ਬਾਰੇ ਚ ਬਾਪੂ ਰਾਜ ਜੀ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਨਾਲ ਦੱਸਿਓ ਫਿਰ ਕਮੈਂਟ ਕਰਕੇ ਕਿ ਵੀਡੀਓ ਕਿਵੇਂ ਦੀ ਲੱਗੀ, ਤੇ ਵਧੀਆ ਲੱਗੀ ਤੇ ਕਮੈਂਟ ਕਰ ਦਿਓ ਬਾਈ। ਤੇ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।